ਬਾਬਾ ਜੀ ਆਪਣਾ ਨਾਮ ਦੱਸ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜਥੇਦਾਰ ਬਾਬਾ ਪੰਜਾ ਸਿੰਘ ਸੁਲਤਾਨਵਿੰਡ ਪੰਜ ਥਾ ਜੋ ਮਿਸਲ ਬਾਬਾ ਨਿਹੰਗ ਸਿੰਘ ਪੰਜ ਹੱਥਾ ਚਲਾ ਰਹੇ ਹਾਂ ਸੋ ਅਸੀਂ ਮੀਡੀਆ ਤੇ ਅੱਜ ਹੀ ਹੁਣੇ ਥੋੜੀ ਦੇਰ ਪਹਿਲਾਂ ਇਹ ਵੇਖੀ ਬਾਈਟ ਜਿਹੜੀ ਇਹ ਪਰਿਵਾਰ ਗਰੀਬ ਪਰਿਵਾਰ ਜਿਨ੍ਹਾਂ ਦੇ ਛੱਤ ਵੀ ਜਿਹੜੀ ਬਹੁਤ ਨੀਵੀ ਹੋ ਚੁੱਕੀ ਅੱਧਾ ਕਮਰਾ ਥੱਲੇ ਚਲੇ ਗਿਆ ਜ਼ਮੀਨ 'ਚ ਤੇ ਜਿਹੜਾ ਦੀ ਬੱਚੀ ਦਾ 16 ਤਰੀਕ ਨੂੰ ਆਨੰਦ ਕਾਰਜ ਆ ਤੇ ਬਹੁਤ ਕਮਜ਼ੋਰੀਆ ਘਰ ਦੇ ਵਿੱਚ ਜਿਹੜਾ ਕਿ ਇਹਨਾਂ ਦੇ ਕੋਲੋ ਦਿੱਕਤ ਆ ਵਿਆਹ ਸਿਰ ਤੇ ਆ ਗਿਆ ਤੇ ਘਰ ਦੇ ਵਿੱਚ ਕੋਲ ਨਹੀਂ ਪਰ ਭਾਈ ਦਲਜੀਤ ਸਿੰਘ ਜੀ ਜੋ ਸਬ ਇਨਸਪੈਕਟਰ ਤੇ ਉਹਨਾਂ ਦੇ ਨਾਲ ਹੋਰ ਵੀ ਦਾ ਨਹੀਂ ਸੱਜਣ ਵੀਰ ਪਹੁੰਚੇ ਨੇ ਜਿਨ੍ਹਾਂ ਦਾ ਨਾਮ ਹੈ ਨਹੀਂ ਜਾਣਦਾ ਪਰ ਬਹੁਤ ਧੰਨਵਾਦ ਹੈ ਇਹਨਾਂ ਦਾ ਜਿਨ੍ਹਾਂ ਨੇ ਮੱਲੇ ਪੀ ਅੱਗੇ ਲਾ ਕੇ ਇਹ ਸਾਰਾ ਜਿਹੜਾ ਕਾਰਜਾ ਆਪਣੇ ਮੋਢਿਆਂ ਤੇ ਚੁੱਕ ਲਿਆ ਤੇ ਇਹ ਜਿਹੜਾ ਕਾਰਜ ਸਤਗੁਰ ਪਾਤਸ਼ਾਹ ਕਿਰਪਾ ਕਰਕੇ ਆਪ ਇਹਨਾਂ ਦੇ ਸਿਰ ਤੇ ਹੱਥ ਰੱਖ ਕੇ ਕਰਾ ਲੈਣਗੇ ਅੱਗੇ ਅਸੀਂ ਇਹ ਹੀ ਬੇਨਤੀ ਕਰਦੇ ਹਾਂ ਕਿ ਜਿਹੜੇ ਇਸਦਾਨੀ ਸੱਜਣ ਵੀਰ ਹੋਰ ਵੀ ਸੇਵਾ ਕਰਨੀ ਚਾਹੁੰਦੇ ਨੇ ਇਹਨਾਂ ਦੀ ਜੋ ਆ ਪਿੱਛੇ ਆਪਾਂ ਵੇਖ ਸਕਦੇ ਹਾਂ ਕਮਰਾ ਜਿਹੜਾ ਅੱਧਾ ਜ਼ਮੀਨ ਦੇ ਵਿੱਚ ਆ ਤੇ ਆਪਾਂ ਉਹ ਇਹਨਾਂ ਦੀ ਛੱਤ ਜਿਹੜੀ ਆ ਉਹ ਬਦਲਾ ਦਈਏ ਜਿਹੜੀ ਰੋਟੀ ਆ ਉਹ ਪਾਤਸ਼ਾਹ ਆਪੇ ਇਹਨਾਂ ਦੇ ਕਰਮਾ ਦੀ ਇਹਨਾਂ ਨੂੰ ਦੇਈ ਜਾਣਗੇ ਜਿਹੜੀ ਇਹਨਾਂ ਦੀ ਸ਼ਾਤ ਹੈ ਉਹ ਜਰੂਰ ਬਦਲ ਦੇਣੀ ਚਾਹੀਦੀ ਹੈ। ਵਿਆਹ ਧੀ ਦੇ ਵਿਆਹ ਵਾਸਤੇ ਜਿਨ੍ਹਾਂ ਨੇ ਸੇਵਾ ਭੇਜੀ ਉਹਨਾਂ ਦਾ ਧੰਨਵਾਦ ਵੀ ਕਰਨਾ। ਬਿਲਕੁਲ ਜੀ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਮੈਂ ਖਾਸ ਕਰਕੇ ਭਾਈ ਦਿਲਜੀਤ ਜੀ ਦਾ ਬਹੁਤ ਧੰਨਵਾਦੀ ਹਾਂ ਕਿਉਂਕਿ ਇਹ ਇੱਕ ਇੱਥੇ ਹੀ ਨਹੀਂ ਇਹਨਾਂ ਦੇ ਕੋਲ ਹੋਰ ਵੀ ਜਿੱਥੇ ਵੀ ਇਹਨਾਂ ਦੇ ਕੋਲ ਕੋਈ ਖਬਰ ਪਹੁੰਚਦੀ ਹੈ ਜਿੰਨੀ ਵੀ ਇਹ ਲੋੜਵੰਦਾਂ ਦੀ ਮਤ ਕਰਦੇ ਨੇ ਬਹੁਤ ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਆਜ ਮੈਂ ਵੇਖਦਾ ਵਾਂ ਕਿ ਪੰਜਾਬ ਪੁਲਿਸ ਦੇ ਇਹੋ ਜਿਹੇ ਬਹੁਤ ਘੱਟ ਜਿਹੜੇ ਮੁਲਾਜ਼ਮ ਨੇ ਜਿਹੜੇ ਲੋਕਾਈ ਦੀ ਸੇਵਾ ਕਰਦੇ ਨੇ ਜਿਹਨੇ ਨਹੀਂ ਤੇ ਬਹੁਤ ਆ ਤੇ ਇਹੋ ਜਿਹੇ ਵੀ ਨਾਕਿਆ ਤੇ ਵੇਨਾ ਵਾ ਜਿਹੜੇ 20-20 ਰੁਪਏ ਵੀ ਲੋਕਾਂ ਕੋ ਕੱਢ ਲੈਂਦੇ ਨੇ ਤੇ ਪਰ ਇਹ ਮੈਂ ਇਹਨਾਂ ਦਾ ਤੁਨਹਾਦ ਕਰਦਾ ਵਾਂ ਕਿ ਇਹ ਆਪਣੇ ਕੋਲੋਂ ਆਪਣੇ ਦਸਵੰਧ ਕੱਢ ਕੇ ਤੇ ਲੋਕਾਂ ਦੀ ਜਿਹੜੀ ਗਰੀਬ ਗੁਬਦਿਆਂ ਦੀ ਸੇਵਾ ਕਰਦੇ ਨੇ ਤੇ ਮੈਂ ਸਾਰੇ ਹੀ ਪੰਜਾਬ ਪੁਲਿਸ ਨੌਜਵਾਨਾਂ ਨੂੰ ਇਹ ਬੇਨਤੀ ਕਰਨੀ ਚਾਹਾਂਗਾ ਕਿ ਇਹ ਭਾਈ ਦਲਜੀਤ ਵਰਗੀ ਆਪਾਂ ਆਪਣੀ ਛਾਪ ਬਣਾਈਏ ਜਿਹੜੀ ਸਾਡੀ ਛਾਪ ਗਲਤ ਬਣ ਚੁੱਕੀ ਆ ਉਹਨੂੰ ਆਪਾਂ ਖਤਮ ਕਰੀਏ ਜੀ ਹਾਂਜੀ ਭਾਈ ਜੀ ਨਾਮ ਦੱਸੋ ਹਾਂਜੀ ਮੇਰਾ ਨਾਮ ਕਲਮੰਤ ਕੋਹੜ ਹੈ ਬੰਜੀ ਧੀ ਦਾ ਵਿਆਹ ਸੀ ਕੱਲ ਉਦਾਸੀ ਸੀ ਅੱਜ ਪੰਜਾਬ ਪੁਲਿਸ ਦੇ ਜਵਾਨ ਇੱਥੇ ਪਹੁੰਚੇ ਨੇ ਹਾਂਜੀ ਦੱਸੋ ਹਾਂਜੀ ਕੱਲ ਨਾ ਕੋਈ ਸਾਡੇ ਵਿਆਹ ਦੀ ਤਿਆਰੀ ਨਹੀਂ ਸੀ ਸਾਡੇ ਘਰੇ ਐ ਸੋਚਦੇ ਆਂ ਵੀ ਚਲੋ ਕਿ ਤਰ੍ਹਾਂ ਵੀ ਕਰਨਾ ਆ ਕਿੱਦਾਂ ਨਹੀਂ ਕਰਨਾ ਤੇ ਤੁਸੀਂ ਕੱਲ ਸਾਡੇ ਘਰੇ ਕਹਿ ਕੇ ਗਏ ਹੋ ਵੀ ਚਲੋ ਬੇਟੀ ਨੇ ਤੁਹੀ ਵਧੀਆ ਵਿਆਹ ਹੋਣਾ ਵੇਖੀ ਤੁਹਾਡੀ ਬੇਟੀ ਦਾ ਤੇ ਚਲੇ ਭੈਣ ਦਾ ਵਧੀਆ ਵਿਆਹ ਹੋਣਾ ਤੇ ਭੈਣ ਟੈਨਸ਼ਨ ਨਾ ਲੈ ਤੇ ਉਹੋ ਹੀ ਤੁਸੀਂ ਗੱਲ ਕਹਿ ਕੇ ਗਏ ਤੇ ਚਲੋ ਮੇਰਾ ਵੀਰ ਆਜਾ ਆ ਆਇਆ ਡੇ ਕਰੇ ਪੁਲਸ ਵਾਲਾ ਮੇਰਾ ਵੀਰ ਪੰਜਾਬ ਵੀਰ ਜਲਜੀਤ ਸਿੰਘ ਤੇ ਮੈਂ ਉਹਦਾ ਧੰਨਵਾਦ ਕਰਦੀ ਆ ਵੀ ਚਲੋ ਬਹੁਤ ਬਹੁਤ ਧੰਨਵਾਦ ਕਰਦੀ ਵੀ ਮੇਰਾ ਵੀਰ ਬਣ ਕੇ ਅੱਗੇ ਆਇਆ ਵਾ ਅੱਜ ਦੇਰ ਭੈਣ ਭਰਾ ਨਹੀਂ ਕੋਈ ਨਹੀਂ ਭੈਣ ਭਰਾ ਕੋਈ ਨਹੀਂ ਪਹੁੰਚਿਆ ਭੈਣ ਭਰਾ ਮੈਨੂੰ ਸਾਡਾ ਛੜਤਾ ਵੀ ਆ ਵੀ ਨਹੀਂ ਅਹੀਂ ਇਹਨੇ ਜੋਗ ਨਹੀਂ ਹੈਗੇ ਇਹ ਅੱਜ ਪੰਜਾਬ ਪੁਲਿਸ ਦਾ ਵੀਰ ਬਣਿਆ ਤੁਹਾਡਾ ਭਰਾ ਬਣਿਆ ਤੇਰਾ ਮਾਮਾ ਬਣਿਆ ਤੇਰਾ ਮਾਮਾ ਬਣਿਆ ਹਾਂਜੀ ਪੰਜਾਬ ਪੁਲਿਸ ਦਾ ਹੋਨ ਲੋੜ ਜਿਹੜੀਆਂ ਜ਼ਰੂਰਤਾਂ ਸੀ ਰੀਤੀ ਰਿਵਾਜ ਜਿਹਦੀਆਂ ਉਹ ਪੂਰੀਆਂ ਹੋ ਰਹੀਆਂ ਹਾਂ ਹਾਂ ਜੀ ਪੂਰੀਆਂ ਹੋ ਰਹੀਆਂ ਕੀ ਅਸੀਂ ਜੀ ਧੰਨਵਾਦ ਕਰਦੇ ਹਾਂ ਤੁਸੀਂ ਜਿਨ੍ਹਾਂ ਨੇ ਸੇਵਾ ਭੇਜੀ ਹਾਂ ਹਾਂ ਜੀ ਮੈਂ ਬਹੁਤ ਉਹਨਾਂ ਦਾ ਧੰਨਵਾਦ ਕਰਦੀ ਹਾਂ ਭਜਨ ਜਿਨ੍ਹਾਂ ਨੇ ਸੇਵਾ ਭੇਜੀ ਹੈ ਹਾਂ ਜੀ ਵੀਰ ਜੀ ਆਪਣਾ ਨਾਮ ਦੱਸੋ ਸੰਤੋਸ਼ ਸਿੰਘ ਕੀ ਕੰਮ ਕਰਦੇ ਕਿਤਰਾ ਪਾ ਲਗਾ ਪਰਿਵਾਰ ਵਾਲੇ ਤੁਹਾਨੂੰ ਮੈਨੂੰ ਤਾਂ ਸਵੇਰੇ ਭਾਈ ਨੇ ਦੱਸਿਆ ਸੀ ਕਿ 10 ਵਜੇ ਦੇ ਲਗ ਕੇ ਸਾਨੂੰ ਫੋਨ ਆਇਆ ਕਿ ਇੱਕ ਗਰੀਬ ਪਰਿਵਾਰ ਹੈਗਾ ਜੀ ਤੇ ਜਿਨ੍ਹਾਂ ਦੇ ਕੋਈ ਰਿਸ਼ਤੇਦਾਰ ਵਗੈਰਾ ਨਹੀਂ ਹੈਗੇ ਤੇ ਉਹਨਾਂ ਨੂੰ ਲੋੜ ਹੈਗੀ ਹੈ ਇਹ ਕਿ ਕੋਈ ਗੱਲ ਨਹੀਂ ਗਈ ਜਦੋਂ ਜਿੱਥੇ ਕਹਿੰਦੇ ਅਸੀਂ ਤਿਆਰ ਹੋ ਜਾਂਦੇ ਸਾਨੂੰ ਕੋਈ ਦਿੱਕਤ ਨਹੀਂ ਆਈ ਸਾਨੂੰ ਪਤਾ ਹੈ ਬੜੇ ਵਧੀਆ ਕੰਮ ਕਰ ਰਹੇ ਨੇ ਧੀ ਦਾ ਵਿਆਹ ਹੈ ਜੀ ਕਿਵੇਂ ਦੇਖਦੇ ਹੋ ਰਿਸ਼ਤੇਦਾਰ ਭੈਣ ਭਰਾ ਨਹੀਂ ਪਹੁੰਚੇ ਪਰ ਤੁਸੀਂ ਪਹੁੰਚੇ ਹੋ ਰੱਬ ਜੀ ਸਾਨੂੰ ਤਾਂ ਬਹੁਤ ਖੁਸ਼ੀ ਹੋਈ ਹੈ ਜੀ ਸਾਨੂੰ ਤਾਂ ਵੱਡੇ ਪੈਸਾ ਜਾ ਕੇ ਖੁਸ਼ੀ ਨਹੀਂ ਹੁੰਦੀ ਜਿੰਨੀ ਅੱਜ ਹੋਈ ਹੈ ਹਮੇਸ਼ਾ ਹੀ ਇਸ ਤਰ੍ਹਾਂ ਦੇ ਦਾਨ ਪੋਣ ਕਰਦੇ ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ ਇੱਥੇ ਵੀ ਦੇਖ ਰਿਓ ਪਰਿਵਾਰ ਦੇ ਉਦਾਸੀ ਸੀ ਚਿਹਰੇ ਤੇ ਅੱਜ ਜਿਹੜੀ ਐ ਚਿਹਰੇ ਸਹੀ ਨਹੀਂ ਕੋਈ ਉਦਾਸੀ ਰੱਖਣੀ ਵੀ ਨਹੀਂ ਚਾਹੀਦੀ ਵੈਸੇ ਕੋਈ ਗੱਲ ਨਹੀਂ ਜੇ ਆਪਣਾ ਕੋਈ ਰਿਸ਼ਤੇਦਾਰ ਸਾਥ ਨਹੀਂ ਦਿੰਦਾ ਤਾਂ ਸਾਰੀ ਦੁਨੀਆ ਆਪਣੇ ਰਿਸ਼ਤੇਦਾਰੀ ਆਪਣੀ ਫੈਮਲੀ ਆ ਇਹੋ ਜੀ ਕੋਈ ਦਿੱਕਤ ਨਹੀਂ ਕਿ ਲੱਗਦਾ ਨਹੀਂ ਕਿ ਜਿਹਦਾ ਕੋਈ ਨਹੀਂ ਆ ਉਹਦਾ ਰੱਬ ਆ ਬਿਲਕੁਲ ਹੈਗਾ ਜੀ ਬਿਲਕੁਲ ਹੈਗਾ ਸਾਰਾ ਰੱਬ ਹੈਗਾ ਹੀ ਆ ਇਦਾਂ ਦਾ ਰੱਬ ਨੇ ਤਾਂ ਕਿਹੜਾ ਕਿਹਨੂੰ ਛੱਡਿਆ ਹੀ ਨਹੀਂਗਾ ਇਹ ਦਲਜੀਤ ਭੱਜੂ ਵੀ ਪਹੁੰਚੇ ਨੇ ਮਦਦ ਵਾਸਤੇ ਕੀ ਗੱਲ ਇਹ ਸਭ ਤੋਂ ਜ਼ਿਆਦਾ ਰੋਲ ਹੀ ਨਾ ਦੇਹਗਾ ਜੀ ਹਾਂ ਸਭ ਤੋਂ ਜ਼ਿਆਦਾ ਰੋਲ ਹੀ ਨਾ ਦੇਹਗਾ ਕਿ ਜਿੱਥੇ ਪਤਾ ਨਹੀਂ ਕਿਸ ਤਰ੍ਹਾਂ ਇਹ ਹੋਰ ਵੀ ਤੁਸੀਂ ਲੋੜਵੰਦ ਪਰਿਵਾਰ ਨੂੰ ਲੋੜਵੰਦ ਜਰੂਰ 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 ਜਸ ਲੈ ਕੇ ਹੋਵਾਂਗੇ ਜਰੂਰ ਸੇਵਾ ਕਰਾਂਗੇ ਮੈਂ ਜੀ ਸਬ ਇੰਸਪੈਕਟਰ ਦਰਜੀਤ ਸਿੰਘ ਟ੍ਰੈਫਿਕ ਐਜੂਕੇਸ਼ਨ ਸੈੱਲ ਦਾ ਮਸਤ ਆ ਪਿਛਲੇ ਤੋਂ ਜਿਹੜੀ ਇੱਕ ਮੀਡੀਆ ਤੇ ਜਿਹੜੀ ਖਬਰ ਨਸ਼ਰ ਹੋਈ ਸੀ ਕਿ ਇੱਕ ਬੱਚੇ ਆ ਜਿਹਦੇ ਇੱਕ ਆਨੰਦ ਕਾਲਜ ਨੇ ਤੇ ਉਹਦੇ ਜਿਹੜੇ ਆ ਨਾਨਕੇ ਤੇ ਦਾਜ ਕੇ ਨਹੀਂ ਆ ਸਕੇ ਉਸ ਅਸੀਂ ਪੋਸਟ ਨੂੰ ਵੇਖਦੇ ਹੋਏ ਅਸੀਂ ਅੱਜ ਇੱਥੇ ਇਸ ਪਿੰਡ ਸੁਲਤਾਨਪੁਰ ਵਿਖੇ ਪਹੁੰਚੇ ਆ ਕਿ ਬੱਚੀ ਦੇ ਘਰ ਦੇ ਹਾਲਾਤ ਜੋ ਕਿ ਬਹੁਤ ਹੀ ਬੱਤਰ ਨੇ ਉਹਨਾਂ ਦਾ ਮਕਾਨ ਜਿਹੜਾ ਵਾ 6-7 ਫੁੱਟ ਨਹੀਂ ਵਾ ਔਰ ਜਦੋਂ ਬਰਸਾਤਾਂ ਹੁੰਦੀਆਂ ਉਹ ਪਾਣੀ ਜਿਹੜਾ ਅੰਦਰ ਐਂਟਰ ਕਰ ਜਾਂਦਾ ਤੇ ਉਹਦਾ ਸੌਵੇਂ ਹੀ ਪਾਉਂਦੇ ਤੇ ਬਾਲਿਆਂ ਵਾਲੀ ਛੱਤ ਹੈ ਜਿਹੜੀ ਚ ਹੁੰਦੀ ਹੈ ਗੁਲਜੀਤ ਭਾਜੀ ਇਸ ਪਰਿਵਾਰ ਦੀ ਰਿਸ਼ਤੇਦਾਰ ਭੈਣ ਭਰਾਵਾਂ ਨੇ ਬਾਹ ਨਹੀਂ ਖੜੀ ਪਰ ਤੁਸੀਂ ਭੈਣ ਦੀ ਧੀ ਦੇ ਮਾਮਾ ਜੀ ਦੇ ਰੂਪੇ ਵਿੱਚ ਬੰਦਿਓ ਕਿਵੇਂ ਲੱਗਦਾ ਇਸ ਹੀ ਪਰਮਾਤਮਾ ਹੀ ਸੇਵਾ ਸਿਰ ਤੇ ਅਤਿ ਰੱਖ ਕੇ ਲੈਂਦੇ ਨੇ ਕਈ ਲੋਕਾਂ ਦੇ ਕੋਲ ਹੁੰਦੀ ਆ ਕਿ ਉਹ ਮਾਪਿਓ ਦੀ ਸੇਵਾ ਜਿਹੜੀ ਉਹ ساری ਉਮਰ ਨਹੀਂ ਕਰ ਸਕਦੇ ਤੇ ਉਹਨਾਂ ਦੇ ਹੱਥਾਂ ਵਿੱਚ ਉਹਨਾਂ ਦਾ ਦਾ ਸੰਸਕਾਰ ਨਹੀਂ ਹੋ ਸਕਦਾ ਜੀ ਕਈ ਲੋਕ ਐਸੇ ਹੁੰਦੇ ਨੇ ਕਿ ਜਿਨ੍ਹਾਂ ਨੂੰ ਆਨੰਦ ਕਾਜਾਂ ਦੀ ਜਿਹੜੀ ਆ ਜਿਹੜੀ ਸੇਵਾ ਨਾ ਇਹ ਬਹੁਤ ਭਾਗਾ ਵਾਲੇ ਬੰਦੇ ਨੂੰ ਮਿਲਦੀ ਤੇ ਮੈਂ ਉਸ ਦਾਤੇ ਦਾ ਸ਼ੁਕਰਾਨਾ ਕਰਦਾ ਲੱਖ ਲੱਖ ਸ਼ੁਕਰਾਨਾ ਜਿੰਨੇ ਮੈਨੂੰ ਇਹ ਸੇਵਾ ਜਿਹੜੀ ਆ ਇਹ ਕਰਨ ਦਾ ਮੌਕਾ ਦਿੱਤਾ ਤੇ ਇਹੋ ਜਿਹੇ ਸਮਾਵਾ ਮੈਂ ਇਸੇ ਤਰ੍ਹਾਂ ਕਰਦਾ ਰਹਾ ਤੇ ਪਰਮਾਤਮਾ ਸੇਵਾ ਦਿੰਦਾ ਦੇਵੇ ਤੇ ਅਸੀਂ ਇਹਨਾਂ ਲੋਕਾਂ ਨਾਲ ਲੋਗਾ ਦਾ ਅਸੀਂ ਮੋੜੇ ਦਾ ਮੋੜਾ ਜੋੜ ਕੇ ਇਹੋ ਜਿਹੇ ਕੰਮ ਜਿਹੜੇ ਆਨੰਦ ਕਾਲਜ ਆ ਉਹਨਾਂ ਨੂੰ ਨਿਪਟਾ ਚੜ ਸਕੀ। ਹੋਰ ਵੀ ਜਸਪੀਤ ਦੀ ਜੀ ਲੋੜ ਹੋ ਗਈ ਦਾ ਪਰਿਵਾਰ ਨੂੰ। ਹਾਂ ਜਰੂਰ ਜੀ ਆਪਾਂ ਜਦੋਂ ਵੀ ਕਿਸੇ ਇਹਨਾਂ ਨੂੰ ਹੀ ਇਹਨਾਂ ਦਾ ਆਨੰਦ ਕਾਲਜ ਹੋ ਜਾਂਦੇ ਜੇ ਕੋਈ ਹੋਰ ਵੀ ਜ਼ਰੂਰਤ ਪੈਂਦੀ ਆ ਤੇ ਮੈਂ ਜ਼ਰੂਰਤਾਂ ਦਾ ਨਾਲ ਖੜੇ ਹੋਵਾਂਗੇ ਸਾਡੀ ਟੀਮ ਜਿਹੜੀ ਆ ਉਹ ਅਸੀਂ ਇੱਥੇ ਜਾ ਕੇ ਖੜੇ ਹੋਇਆ ਕਰਾਂਗੇ। ਜਲਜੀਤ ਭਾਜੀ ਪਹਿਲਾਂ ਪਰਿਵਾਰ ਦੇ ਉਦੇ ਉਦਾਸੀ ਸੀ ਚਿਹਰੇ ਦੇ ਉੱਪਰ ਕਿਸੇ ਪਹੁੰਚੇ ਦਾ ਕਿਸ ਤਰ੍ਹਾਂ ਨਮਾਉਂਦਾ। ਇਹ ਚਿਹਰੇ ਦੇ ਵਿੱਚ ਵੀ ਜੀ ਤੁਸੀਂ ਤੁਸੀਂ ਮੀਡੀਆ ਵਿੱਚ ਵੇਖ ਲੈਣਾ ਜਿਹੜੀ ਆ ਵੀਡੀਓ ਵਿੱਚ। ਕਿਉ ਬੱਚੀ ਦੇ ਚਿਹਰੇ ਦੀ ਮਸਕਾਟ ਜਿਹੜੀ ਆ ਉਹ ਸਾਡੀ ਥਕਾਨ ਵੀ ਦੂਰ ਹੋ ਗਈ ਆ ਉਹ ਸਾਨੂੰ ਆਇਆ ਵੀ ਅੱਛਾ ਲੱਗਾ ਵੀ ਅੱਜ ਬੇਟੀ ਜਿਹੜੀ ਕੱਲ ਨਾ ਕੋ ਟੈਂਟ ਸੀਗਾ ਨਾ ਕੋ ਸਮਾਨ ਸੀਗਾ ਨਾ ਕੋ ਘਰ ਵਿੱਚ ਕੋ ਆਇਆ ਗਿਆ ਸੀ ਤੇ ਅੱਜ ਪਤ ਲੱਗਦਾ ਵੀ ਇਹ ਵਿਆਹ ਕੇ ਵਿਆਹ ਆ ਘਰ ਆ ਔਰ ਬੇਟੀ ਦੇ ਚਿਹਰੇ ਤੇ ਖਾਸ ਕਰਕੇ ਵੱਡੀ ਮੁਸਕਰਾਹਟ ਹੈਗੀ ਤੇ ਤੁਸੀਂ ਜਦੋਂ ਪਹੁੰਚੇ ਤੇਲ ਚੋਇਆ ਜਾਂਦਾ ਤੁਹਾਡਾ ਸੁਆਗਤ ਹੁੰਦਾ ਕਿਉਂਕਿ ਇਹ ਤੇਲ ਜਿਹੜਾ ਚੋਇਆ ਜਾਂਦਾ ਬਹੁਤ ਵੱਡੀ ਹਿੰਦੁਸਤਾਨ ਦੀ ਪਰੰਪਰਾ ਆ ਆਪੇ ਕਿਸੇ ਦੇ ਅੰਦਰ ਆਧ ਸਰਕਾਰ ਵਿੱਚ ਉਹ ਤੇਲ ਚੋਇਆ ਜਾਂਦਾ ਆਧ ਸਰਕਾਰ ਉਸ ਉਸ ਇਨਸਾਨ ਦਾ ਹੁੰਦਾ ਜਾਂ ਦੇਵ ਦੇਵਤਿਆਂ ਲੋਕੀ ਕਰਦੇ ਆ ਜਾਂ ਬਹੁਤ ਵੱਡੇ ਅਹਿਮੀਅਤ ਹੋਵੇ ਜਾਂ ਸ਼ਖਸੀਅਤ ਹੋਵੇ ਉਹਨਾਂ ਦਿੰਦੇ ਆ ਲੇਕਿਨ ਮੈਂ ਇਸ ਸ਼ਖਸੀਅਤ ਦੇ ਕਾਬਿਲ ਨਹੀਂ ਰਹਾਗਾ ਫਿਰ ਵੀ ਇਹਨਾਂ ਜਿਹੜਾ ਤੇਲ ਚ ਹੋਇਆ ਮੈਂ ਬਹੁਤ ਭਾਗਾਂ ਵਾਲਾ ਸਮਝਦਾ ਕਿ ਪ੍ਰਮਾਤਮਾ ਨੇ ਮੈਨੂੰ ਇਹੋ ਜਿਹੇ ਮੌਕੇ ਤੇ ਮੈਨੂੰ ਇਹੋ ਜਾਂ ਨਮਾਣਾ ਬਣਾ ਕੇ ਭੇਜਿਆ ਜਿਨ੍ਹਾਂ ਦੇ ਮੈਨੂੰ ਇਹਨਾਂ ਆਧ ਸਰਕਾਰ ਦਿੱਤਾ ਜਿੰਨਾ ਪਰਿਵਾਰ ਨੇ ਮਦਦ ਕੀਤੀ ਆ ਗਿਆ ਕਿ ਉਹਨਾਂ ਪਰਿਵਾਰਾਂ ਨੂੰ ਕੀ ਕਹਿਣਾ ਚਾਹੀਦਾ ਆ ਬਹੁਤ ਬਹੁਤ ਸਾਰੇ ਦਾਨੀ ਸੱਜਣ ਨੇ ਜਿਹੜੇ ਅੱਜ ਸਾਡੇ ਨਾਲ ਮਿਲ ਕੇ ਇਸ ਪਰਵਾਜ਼ ਤੱਕ ਜਿਹੜੇ ਹੱਥ ਆ ਉਹ ਪਹੁੰਚੇ ਨੇ ਔਰ ਇਹਨਾਂ ਦੀ ਮਹੱਤਵ ਵੀ ਕੀਤੀ ਆ ਇਥੋਂ ਤੱਕ ਵੀ ਕਈਆਂ ਨੇ ਪੈਨਸਿਵ ਬੁੱਕ ਕਰਾਤਾ ਔਰ ਰੋਟੀ ਪਾਣੀ ਦਾ ਪ੍ਰਬੰਧ ਜੋ ਵੀ ਆ ਜਿਹੜੇ ਦਾਨੀ ਸੱਜਣ ਬਾਕੀ ਇਹ ਵੀਡੀਓ ਨੂੰ ਦੇਖ ਰਹੇ ਨੇ ਉਹ ਜਿਹੜੇ ਇਹਨਾਂ ਦੇ ਘਰ ਤੱਕ ਅਪਰੋਚ ਕਰਕੇ ਜੇ 16 ਤਰੀਕ ਨੂੰ ਮੈਰਿਜ ਹੈ 16 ਤਰੀਕ ਦੇ ਤੱਕ ਜੇ ਇਹ ਇਹਨਾਂ ਦੇ ਘਰਦਿਆਂ ਨਾਲ ਰابطਾ ਕਰਕੇ ਪਿੰਡ ਸੁਲਤਾਨਵਾਲਾ ਅੰਮ੍ਰਿਤਸਰ ਵਿਖੇ ਇਹ ਪਹੁੰਚ ਕੇ ਇਹਨਾਂ ਨਾਲ ਅਪਰੋਚ ਕਰ ਸਕਦੇ ਆ ਤੇ ਅਸੀਂ ਕਿਸੇ ਨੂੰ ਆਪਣਾ ਨਾਮ ਹੀ ਕਾਊਂਟ ਨੰਬਰ ਦਿੰਨੇ ਆ ਨਾ ਸੀ ਕਿਸੇ ਨੂੰ ਕੋਈ ਇਹੋ ਜਿਹਾ WhatsApp ਨੰਬਰ ਜਾਂ ਕੋਈ Google Pay ਦਿੰਦੇ ਆ ਕਿ ਜਿਹਦੇ ਨਾਲ ਕੋਈ ਕੋਈ ਮਿਸਯੂਜ਼ ਕਰ ਸਕੇ ਇਸ ਪਤਵਾਰ ਨਾਲ ਸਿੱਧਾ رابطہ ਕਰਕੇ ਉਹਨਾਂ ਦੀ ਹੈਲਪ ਸਿੱਧਾ ਕਰ ਸਕਦਾ ਜੀ